ਫਰੂਟ ਬਲੀਚ ਹੈ।
ਹਾਂ ਬਾਈ।
75 ਰੁਪਏ ਸੇਲ ਕਰਨੀ ਹੈ, ਤੁਹਾਨੂੰ ਕਿੰਨੇ ਦੀ ਪੈਣੀ? 18 ਰੁਪਏ ਦੀ।
ਉਹ ਬੱਲੇ।
ਇਹ ਰੋਜ਼ ਵਾਟਰ ਵਗੈਰਾ ਹੈ ਨਾ, 4 ਰੁਪਏ ਦਾ ਪੈਣਾ।
ਓਕੇ ਵੀਰੇ।
ਤੇ 40 ਰੁਪਏ MRP ਹੈ।
ਔਰ
ਇਹ ਦੇਖੋ, ਆ ਈਵਾ ਦਾ ਪਾਊਡਰ ਹੈ।
ਹਾਂਜੀ ਬਾਈ।
ਤੁਸੀਂ 100 ਰੁਪਏ ਦਾ ਇੱਕ ਲੈਣਾ, 70 ਦੇ ਦੋ।
ਹਾਂ ਬਾਈ।
ਬਾਅਦ ਬਲੈਕਬੈਰੀ ਵਗੈਰਾ ਲੱਗੇ ਉੱਪਰ, ਉਹ ਦੇਖੋ।
ਹਾਂਜੀ।
ਆ ਤੁਸੀਂ 220 ਰੁਪਏ ਦਾ ਬਾਜ਼ਾਰੋਂ ਲੈਣਾ, ਤੁਹਾਨੂੰ ਲੱਗੇਗਾ 80 ਰੁਪਏ ਦਾ। ਸਕਿਨ ਪਲੱਸ ਜੈਲ ਕਲਰ ਤੁਹਾਨੂੰ ਕਿੰਨੇ ਦਾ ਪੈਣਾ? 225 ਰੁਪਏ ਦਾ।
ਕਿੰਨੇ MRP ਕੀ ਇਹਦੇ?
ਇੱਕ ਦੇ ਉੱਤੇ MRP ਹੈਗੀ ਹੈ 5-700 ਰੁਪਏ।
ਓਕੇ ਬਾਈ।
5-700 MRP ਹੈ, ਚੈੱਕ ਕਰੋ। 24 ਚ ਬਣਿਆ, 27 ਤੱਕ ਵੈਲਿਡ ਹੈ। ਔਰ ਹੇਅਰ ਨੂੰ ਟੱਚ ਨਹੀਂ ਹੁੰਦਾ, ਸਕਿਨ ਨੂੰ ਟੱਚ ਨਹੀਂ ਹੋਏਗਾ। ਇਹ ਦੇਖੋ, 10 ਰੁਪਏ ਦੀ ਨੇਲ ਪੇਂਟ।
ਠੀਕ ਆ ਵੀਰੇ।
10 ਰੁਪਏ ਦੀ ਨੇਲ ਪੇਂਟ ਤਾਂ 100 ਰੁਪਏ MRP।
Okay ਬਾਈ।
ਇਹ ਦੇਖੋ, ਇਹ ਲਿਪ ਸ਼ੇਡ ਲੱਗੇ 4 ਇਨ 1।
ਓਕੇ ਵੀਰੇ।
ਇਹ ਦੇਖੋ, ਇਹ 4 ਇਨ 1 ਲਿਪ ਸ਼ੇਡ ਹੈ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 40 ਰੁਪਏ ਦਾ।
ਵੈਸੇ ਕਿੰਨੇ ਦਾ ਇਹ?
120 ਰੁਪਏ MRP ਹੈ। ਦੇਖੋ, ਇਹ ਇੱਤਰ ਲੱਗੇ ਆ।
ਹਾਂਜੀ।
ਇੱਤਰ ਤੁਹਾਨੂੰ ਪੈਣਾ 25 ਰੁਪਏ ਦਾ, 125 ਵਾਲਾ।
125 ਵਾਲਾ 25 ਚ?
125 ਵਾਲਾ 25 ਰੁਪਏ।
ਓਕੇ ਬਾਈ।
ਆਓ ਤੁਹਾਨੂੰ ਉੱਪਰ ਵੀ ਦਿਖਾਉਂਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਫੀਲਡਗੰਜ ਲੁਧਿਆਣੇ ਤੇ ਅੱਜ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਕਾਸਮੈਟਿਕ ਦਾ ਸਮਾਨ।
ਆਹ ਸਾਰੀਆਂ ਬਲੀਚਾਂ ਵਗੈਰਾ ਲੱਗੀਆਂ 18 18 ਰੁਪਏ।
ਓਕੇ ਵੀਰੇ।
ਆਹ ਦੇਖੋ, ਫਰੂਟ ਬਲੀਚ ਹੈ।
ਹਾਂ ਬਾਈ।
75 ਰੁਪਏ ਸੇਲ ਕਰਨੀ ਹੈ, ਤੁਹਾਨੂੰ ਕਿੰਨੇ ਦੀ ਪੈਣੀ? 18 ਰੁਪਏ ਦੀ।
ਉਹ ਬੱਲੇ।
ਠੀਕ ਹੈ।
ਓਕੇ ਬਾਈ।
ਇਹ ਰੋਜ਼ ਵਾਟਰ ਵਗੈਰਾ ਹੈ ਨਾ, 4 ਰੁਪਏ ਦਾ ਪੈਣਾ।
ਓਕੇ ਵੀਰੇ।
ਤੇ 40 ਰੁਪਏ MRP ਹੈ, ਤੁਹਾਨੂੰ ਸਿਰਫ 4 ਰੁਪਏ ਦਾ।
ਓਕੇ।
ਇਹ ਦੇਖੋ, ਡੈਨਵਰ ਦਾ ਮਾਲ ਹੈ, ਹਜੇ ਖੋਲਿਆ ਨਹੀਂ, ਵੱਡਾ ਪੀਸ ਹੈ। 250 ਰੁਪਏ MRP ਆ ਗਈ ਡੈਨਵਰ ਦੇ।
ਓਕੇ ਬਾਈ।
250 ਰੁਪਏ ਦਾ ਇੱਕ ਤੁਸੀਂ ਬਾਜ਼ਾਰੋਂ ਲੈਣਾ। ਇਹ ਦੇਖੋ, ਇਹ 250 ਦਾ ਲੈਣਾ।
ਹਾਂਜੀ। ਓਕੇ ਬਾਈ।
ਇਹ 200 ਦੇ ਦੋ ਹੈ ਜੀ।
ਓਕੇ, 200 ਦੇ ਦੋ ਦੇ ਦੋਗੇ?
200 ਦੇ ਦੋ। 24 ਘੰਟੇ ਐਡ ਆਂਦੀ ਟੀਵੀ ਤੇ।
ਠੀਕ ਹੈ। ਹਾਂ।
ਇੱਕ ਨਾਲ ਇੱਕ ਫ੍ਰੀ।
ਓਕੇ ਬਾਈ।
ਜਿੰਨਾ ਮਰਜ਼ੀ ਮਾਲ ਲਓ, ਤੁਹਾਡੀ ਦੁਕਾਨਦਾਰੀ ਹੈ।
ਮਾਲ ਬਾਕੀ ਸੈੱਟ ਕਰਕੇ ਲਾਇਆ ਮਾਲ।
ਮੈਂ ਕਿਹਾ ਦੇਖੋ ਲੱਗੇ, ਹੋਰ ਦਿਖਾ ਦੇਣਾ ਪਾਊਡਰ।
ਮਾਲ।
ਇਹ ਦੇਖੋ, ਆ ਈਵਾ ਦਾ ਪਾਊਡਰ ਹੈ।
ਹਾਂਜੀ ਬਾਈ।
ਤੁਸੀਂ 100 ਰੁਪਏ ਦਾ ਇੱਕ ਲੈਣਾ, 70 ਦੇ ਦੋ।
ਹਾਂ ਬਾਈ। ਓਕੇ।
100 ਰੁਪਏ ਦਾ ਲੈਣਾ ਈਵਾ ਦਾ, 70 ਦੇ ਦੋ।
17 ਦੇ ਦੋ ਹੈ। ਓਕੇ ਬਾਈ।
ਉਸ ਤੋਂ ਬਾਅਦ ਇਹ ਬਲੈਕਬੈਰੀ ਵਗੈਰਾ ਲੱਗੇ ਉੱਪਰ, ਉਹ ਦੇਖੋ।
ਹਾਂਜੀ।
ਆ ਤੁਸੀਂ 220 ਰੁਪਏ ਦਾ ਬਾਜ਼ਾਰੋਂ ਲੈਣਾ, ਤੁਹਾਨੂੰ ਲੱਗੇਗਾ 80 ਰੁਪਏ ਦਾ।
ਓਕੇ ਬਾਈ।
220 ਵਾਲਾ 80 ਰੁਪਏ।
ਬਲੈਕਬੇਰੀ ਦਾ ਠੀਕ ਆ ਬਾਈ।
ਉਸ ਤੋਂ ਬਾਅਦ ਇਹ ਸਾਰੀਆਂ ਫਾਊਂਡੇਸ਼ਨਾਂ ਲੱਗੀਆਂ, ਲਿਪ ਸ਼ੇਡ ਲੱਗੇ ਆ।
ਓਕੇ ਬਾਈ।
ਇਹ ਦੇਖੋ, ਇਹ ਜੈਲ ਕਲਰ ਆ ਗਿਆ।
ਸਕਿਨ ਪਲੱਸ ਜੈਲ ਕਲਰ ਤੁਹਾਨੂੰ ਕਿੰਨੇ ਦਾ ਪੈਣਾ? 225 ਰੁਪਏ ਦਾ।
ਕਿੰਨੇ MRP ਕੀ ਇਹਦੇ?
ਇੱਕ ਦੇ ਉੱਤੇ MRP ਹੈਗੀ ਹੈ 5-700 ਰੁਪਏ।
ਓਕੇ ਬਾਈ।
5-700 MRP ਹੈ, ਚੈੱਕ ਕਰੋ। 24 ਚ ਬਣਿਆ, 27 ਤੱਕ ਵੈਲਿਡ ਹੈ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 225 ਰੁਪਏ ਦਾ।
ਓਕੇ ਬਾਈ।
Skin plus.
ਠੀਕ ਆ ਵੀਰੇ।
ਔਰ ਹੇਅਰ ਨੂੰ ਟੱਚ ਨਹੀਂ ਹੁੰਦਾ, ਸਕਿਨ ਨੂੰ ਟੱਚ ਨਹੀਂ ਹੋਏਗਾ।
ਓਕੇ।
ਆ ਨੇਲ ਪੇਂਟ ਵਗੈਰਾ ਆ ਗਈ ਹੈ।
ਹਾਂਜੀ।
10 ਰੁਪਏ।
ਆਇਓ ਕੱਢ ਕੇ ਪੀਸ।
ਡੱਬੇ ਵਾਲਾ ਪੀਸ 10 ਰੁਪਏ। ਇਹ ਦੇਖੋ, 10 ਰੁਪਏ ਦੀ ਨੇਲ ਪੇਂਟ।
ਠੀਕ ਆ ਵੀਰੇ।
10 ਰੁਪਏ ਦੀ ਨੇਲ ਪੇਂਟ, 50 ਰੁਪਏ ਦੀ ਸੇਲ ਕਰਦਾ, 100 ਰੁਪਏ MRP।
Okay ਬਾਈ।
ਇਹ ਦੇਖੋ, ਇਹ ਲਿਪ ਸ਼ੇਡ ਲੱਗੇ 4 ਇਨ 1।
ਓਕੇ ਵੀਰੇ।
ਇਹ ਦੇਖੋ, ਇਹ 4 ਇਨ 1 ਲਿਪ ਸ਼ੇਡ ਹੈ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 40 ਰੁਪਏ ਦਾ।
ਵੈਸੇ ਕਿੰਨੇ ਦਾ ਇਹ?
120 ਰੁਪਏ MRP ਹੈ।
ਓਕੇ ਬਾਈ।
40 ਰੁਪਏ ਦਾ ਪੀਸ।
ਠੀਕ ਆ ਬਾਈ।
ਵੇਚੋ ਜਿੰਨੇ ਦਾ ਮਰਜ਼ੀ, ਨਜ਼ਾਰੇ ਬੰਦ ਹੋ ਇੱਕ ਵਾਰੀ।
ਓਕੇ।
ਇਹ ਦੇਖੋ, ਇਹ ਇੱਤਰ ਲੱਗੇ ਆ।
ਹਾਂਜੀ।
ਇੱਤਰ ਤੁਹਾਨੂੰ ਪੈਣਾ 25 ਰੁਪਏ ਦਾ, 125 ਵਾਲਾ।
125 ਵਾਲਾ 25 ਚ?
125 ਵਾਲਾ 25 ਰੁਪਏ।
ਓਕੇ ਬਾਈ।
ਆਓ, ਤੁਹਾਨੂੰ ਉੱਪਰ ਵੀ ਦਿਖਾਉਂਦੇ ਆ।